ਅਲਮੀਤੀ 2825 ਨੂੰ ਇਨਸਪੈਕਟ ਜੀਸ ਵੀਜ਼ਨ ਐਸਚੂ थाना ਸਲਾਮਾਬਾਦ ਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨ ਕੋਟ ਉਥੇ ਇੱਕ ਨੌਜਵਾਨ ਵਿਕੀ ਜਿਹੜਾ ਸਨੋਜਾ ਧਰਮਪਾਲਾ ਉਹਦਾ ਮਰਡਰ ਉਸੇ ਗਲੀ ਚ ਰਹਿੰਦੇ ਨਰਿੰਦਰ ਕੁਮਾਰ ਤੇ ਬਿਵ ਕੁਮਾਰ ਉਹਦੇ ਬੇਟਾ ਜਿਹੜਾ ਉਹਨਾਂ ਨੇ ਕਰ ਦਿੱਤਾ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੀ ਪਈ ਹੈ ਜਿੱਤੇ ਤੁਰੰਤ ਕਾਰਵਾਈ ਕਰਦੇ ਇਨਸਪੈਕਟ ਜੀਸ ਵੀ ਸਿੰਘ ਦੇ ਸਮੇਤ ਫੋਰਸ ਉਥੇ ਰਸ਼ ਕੀਤਾ ਮੌਕੇ ਤੇ ਜਾ ਕੇ ਜਿਹੜਾ ਉਲੀ ਮਰਨ ਵਾਲੇ ਵਿੱਕੀ ਦੀ ਮਾਂ ਜੀ ਮੌਤਾ ਰਾਣੀ ਉਹਦੇ ਬਿਆਨ ਲੈ ਕੇ ਇਸ ਤਰ੍ਹਾਂ ਕਿ ਕੇਸ ਜਿਸਟੇ 10233 ਬੜਾ ਪਛੀ ਅੰਡਰ ਸੈਕਸ਼ਨ 153 ਬੀਐਨਐਸ ਜਿਹੜਾ ਕੇਸ ਜਿਸਟੇ ਕਰਕੇ ਜਿਹੜੀ ਕਾਰਵਾਈ ਅਮਲ ਚ ਲੈਂਦੀ ਤੇ ਮੌਕੇ ਤੇ ਜਿਹੜੀਆਂ ਕਾਰਵਾਈ ਕਰਦੇ ਆ ਫ੍ਰੈਂਸਿਸ ਐਸ ਦੀ ਸਹਾਦਤ ਨਾਲ ਸਾਰੀ ਡੈਡ ਬੋਡੀ ਦੀ ਜਾਂਚ ਕੀਤੀ ਮੌਕਾ ਮੁਲਾਜਾ ਸਾਰਾ ਕੀਤਾ ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਿਆ ਮੇਨ ਤੋਸੀ ਸੀਗਾ ਨਿਰਿੰਦਰ ਕੁਮਾਰ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਜਿਹੜਾ ਇਹ ਕਤਲ ਆ ਉਹਦੇ ਨਿਰੰਦਰ ਕੁਮਾਰ ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਤੇ ਉਹਦੀ ਪਤਨੀ ਪਿਆਨਾ ਸਾਰਿਆਂ ਨੇ ਰਲ ਕੇ ਤੇ ਤਰਚਾਰ ਜਿਹੜਾ ਕ੍ਰਪਾਨ ਸੀਗੀ ਉਹਦੇ ਨਾਲ ਰਲ ਕੇ ਕਾਰ ਦੇ ਵਿੱਚ ਹੀ ਕੀਤਾ ਇਹ ਡੈਡ ਬੜੀ ਉਹਨਾਂ ਦੇ ਘਰੀ ਵੇਈ ਜੀ ਤੇ ਜਿਸ ਦੇ ਅਧਾਰ ਤੇ ਉਹ ਅੱਜ ਉਹਦੀ ਜਿਹੜੀ ਪੁਤਰੀ ਗੋਰੀ ਆ ਇਹ ਪਤਨੀ ਜਿਹੜੀ ਆ ਪਿਆਨਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵਕ ਖਾਨਾ ਉਹਦੀ ਅਜੇ ਅਰੈਸਟ ਬਾਕੀ ਆ ਜੋ ਘਰੋਂ ਫਰਾਰ ਚੱਲਿਆ ਜਾ ਰਿਹਾ ਉਹਨੂੰ ਤਰ੍ਹਾਂ ਤੋਂ ਵੀ ਗ੍ਰਿਫਤਾਰ ਕੀਤਾ ਜਾਊਗਾ ਇਸ ਕਦਰ ਦੇ ਚ ਵਜ੍ਹਾ ਜਾਂ ਫਿਲਹਾਲ ਜਿਹੜੀ ਉਹ ਧਿਆਨ ਚਾਹੀ ਆ ਉਹ ਇਹ ਹੈ ਕਿ ਜਿਹੜਾ ਇਹ ਮਰਨ ਵਾਲਾ ਵਿਕੀ ਆ ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਸੀਗਾ ਤੇ ਜਿਹੜਾ ਨਿਰਿੰਦਰ ਗੁਮਾਰ ਤੇ ਉਹਦੀ ਫੈਮਿਲੀ ਸੀ ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੀ ਜਿਹੜੀ ਆ ਲੜਕੀ ਗੋਰੀ ਉਹ ਜਿਹੜੀ ਆ ਉਹ ਮਾੜੀ ਨਿਗਾ ਰੱਖਦਾ ਤੇ ਜਿਹੜੇ ਤੇ ਇਹਨਾਂ ਗੁੱਸੇ ਜਾ ਕੇ ਜਿਹੜਾ ਉਹਦਾ ਤੇਜ਼ ਚਾਰ ਚਾਰਾ ਨਾਲ ਜਿਹੜਾ ਕਤਲ ਕਰ ਦਿੱਤਾ ਫਿਰ ਵੀ ਅੱਜ ਇਹਦਾ ਰਿਮਾਨ ਹਾਸਲ ਕੀਤਾ ਗਿਆ ਇਹ ਜੋ ਪੂਰੀ ਤਾਂ ਪ੍ਰੋਪਰ ਪੁਸ਼ਕਿਸ਼ ਕੀਤੀ ਜਾਊਗੀ ਜਿਹੜੇ ਮੌਤੇ ਹਾਸਲ ਕਰਨਾ ਉਹਨਾਂ ਦਾ ਪਤਾ ਲਾਇਆ ਜਾਊਗਾ ਜਿਹੜਾ ਰਿੰਦਾ ਦੋਸ਼ੀ ਬਿਵਖੰਨਾ ਉਹਦੇ ਜੇ ਉਹਦਾ ਐਲਓਸੀ ਜਾਰੀ ਕਰ ਦਿੱਤਾ ਗਿਆ ਉਹਨੂੰ ਵੀ ਜਲਦੋ ਜਲ ਜਿਹੜਾ ਮਕਦਮਾ ਜੇ ਕੰਸਾਰ ਦਿੱਤਾ ਗਿਆ